Audio Jungle.
ਲਿਆ ਸੀ ਤਾਂ ਇਹ।
ਐਡੀ ਦੇ।
ਠੀਕ ਆ, ਠੀਕ ਆ।
ਬਈ ਆਹ ਸੰਘੇੜੇ ਦੇ ਹਾਲਾਤ ਨੇ ਬਾਈ, ਬਰਨਾਲੇ ਦੇ ਲਾਗੇ ਸੰਘੇੜਾ ਪਿੰਡ ਆ, ਸੀਰਾ ਵੀ ਵਿੱਚ ਹੀ ਆ।
ਤੇ ਮੇਰੀ ਆਵਾਜ਼ ਆਉਣ ਦੇ ਵਿੱਚ।
ਆਹ ਦੇਖ, ਮੈਂ ਕਿਹਾ ਵੀਰੇ ਬੋਲ।
ਆਹ ਦੀਵਾਲੀ ਦੇ ਦਿਨ ਤੇ ਹਨਾ।
ਇੱਧਰ ਚੱਕ।
ਮੇਰੀ ਆਵਾਜ਼ ਜਾ ਰਹੀ ਆ?
ਜਾ ਰਹੀ ਹੈ ਵੀਰੇ, ਜਾ ਰਹੀ ਹੈ ਸੀਰੇ, ਬੋਲ ਵੀਰੇ ਯਾਰ।
ਆਹ ਜਵਾਨੀ ਦਾ ਘਾਣ ਹੋ ਰਿਹਾ ਦੇਖ ਨਾ। ਮੁੱਖ ਮੰਤਰੀ ਸਾਡਾ ਕਹਿੰਦਾ ਵੀ ਪੰਜਾਬ ਚੋਂ ਨਸ਼ਾ ਬੰਦ ਹੋ ਗਿਆ ਤੇ ਅੱਜ ਦੀਵਾਲੀ ਦਾ ਤਿਉਹਾਰ ਸੀ। ਮੈਂ ਪਹਿਲਾਂ ਵੀ ਕਿਹਾ ਸੀ ਵੀ ਅੱਜ ਦੇ ਦਿਨ ਸਭ ਤੋਂ ਵੱਧ ਦੀਵਾਲੀ ਤੇ ਨਸ਼ਾ ਵਿਕੂਗਾ ਤੇ ਆਹ ਹਾਲਾਤ ਨੇ ਸਾਡੇ ਨੌਜਵਾਨਾਂ ਦੇ। ਕਿਹੜੇ ਚਾਅ ਨਾਲ ਅਸੀਂ ਦੀਵਾਲੀਆਂ ਮਨਾਈਏ ਬਾਈ, ਦੱਸੋ।
ਇਹਦਾ ਯਾਰ ਦੇਖ ਲਿਆ ਹੁਣ, ਇੱਥੇ ਡਿੱਗਾ ਪਿਆ, ਨਹੀਂ ਚੱਲ ਜਾਂਦਾ ਇਹ।
ਹਾਂਜੀ ਵੀਰੇ।
ਇਹ ਰਾਜੂ, ਬਰਨਾਲੇ ਕਿੱਥੇ ਦੀ ਵੀਡੀਓ?
ਵੀਰੇ, ਬਰਨਾਲੇ ਸੰਘੇੜੇ ਪਿੰਡ ਦੀ ਵੀਡੀਓ ਆ ਇਹ। ਐਮਸੀ ਸਾਹਿਬ ਦੇ ਮੁੰਡੇ ਖੜ, ਐਮਸੀ ਸਾਹਿਬ ਦਾ ਮੁੰਡਾ ਖੜਾ ਗਾ ਇਹ।
ਇਹ ਆਪਾਂ ਤਾਂ ਵੀਰੇ ਦੇਖ ਲਿਆ।
ਸੰਘੇੜੇ ਪਿੰਡ ਦੇ ਮੁੰਡੇ ਨੇ ਖੇਤ ਆ ਇੱਥੇ, ਕੁਦਰਤੀ ਨਿਗਾਹ ਵੱਜ ਗਈ। ਉਹ ਕੁਝ ਭਰਾ ਆਪਣੇ ਹੋਰ ਖੜੇ ਨੇ।
ਇਹਦੀ ਜਾਨ ਬਚਾਓ।
ਆ ਗਿਆ, ਆ ਗਿਆ।
ਬਾਈ ਕੌਣ ਆ ਗਿਆ? ਅਸੀਂ ਕੀ ਕਰੇ ਤੇ ਪਿੰਡ ਚੋਂ ਫੋਨ ਕੀਤੇ ਨੇਗੇ, ਪਿੰਡਾਂ ਦੇ ਵਿੱਚੋਂ ਮੁੰਡੇ ਬੁਲਾਏ ਨੇ, ਜਿਹੜੇ ਲਾਗੇ ਲਾਗੇ ਪਿੰਡ ਨੇ ਉਹ ਬਾਈ ਬੁਲਾਏ ਨੇਗੇ, ਉਹਨਾਂ ਨੂੰ ਸੱਦਿਆ ਹੈਗਾ ਹਨਾ। ਤੇ ਆਹ ਸੀਰੇ ਬਾਈ, ਤੇਰੀ ਵੀਡੀਓ ਵਿੱਚ ਚੱਲੀ ਜਾਂਦਾ ਉਹ।
ਆ ਜਾ।
ਆ ਦੇਖ ਲੈ ਕਾਲੇ ਬਾਈ, ਆ ਦੇਖ ਲੈ।
ਓਏ ਇਹਦਾ ਜੀਤ ਨੇ ਦੱਸਿਆ ਮੈਨੂੰ, ਕਹਿੰਦਾ ਤੇਰੇ ਪਿਆ ਕੋਈ।
ਠੀਕ ਆ, ਠੀਕ ਆ ਵੀਰੇ।
ਮੈਂ ਕਿਹਾ ਚੱਲ ਆਪਾਂ ਦੇਖ ਕੇ।
ਚਲੋ ਸੀਰੇ ਵੀਰੇ, ਕਰਦੀ ਆ ਹਾਂ ਮਾੜੀ ਕਿਰਪਾ ਹਨਾ ਭਰਾ ਬਣ ਕੇ ਯਾਰ। ਤੇ ਇਹਨੂੰ ਮਾੜਾ ਦੇਖੋ, ਆਹ ਮੁੰਡੇ ਦੀ, ਆਹ ਦੇਖ ਲੈ, ਆਹ ਦੇਖ ਲੈ ਭਰਾ ਮੇਰੇ।
ਅਸੀਂ ਦੇਖ ਲਿਆਗਾ, ਬਾਈਆਂ ਨੇ ਦੇਖ ਲਿਆ।
ਬਾਈ ਨੌਜਵਾਨ ਪੂਰਾ ਚੋਬਰ ਆ ਯਾਰ ਮੁੰਡਾ। ਮੈਂ ਕਿਹਾ ਬਾਈ ਯਾਰ ਸੀਰੇ ਪੂਰਾ ਨੌਜਵਾਨ ਲੈ। ਆਹ ਟੀਕਾ ਲੱਗਿਆ ਹੋਇਆ ਵੀਰੇ, ਦੇਖ ਲੈ।
ਸਿਰਿੰਜ ਦੇਖ ਸੀਰੇ, ਸਿਰਿੰਜ ਦੇਖ।
ਲੈ ਵੀਰੇ ਦੇ ਹਾਲਾਤ ਨੇ ਇਹ ਤੇ ਸਾਡੇ।
ਇਹਦਾ ਅੱਖਾਂ ਚੜਾਈ ਜਾਂਦਾ, ਇਹਨੂੰ ਹਸਪਤਾਲ।
ਇਹਦਾ ਬਾਪੂ ਕੌਣ ਹੈਗਾ? ਬਾਪੂ ਆਹ ਹੈਗਾ ਇਹਦਾ? ਆ ਇਹਦਾ ਬਾਪੂ ਆ ਵੀਰੇ।
5 ਮਿੰਟਾਂ 'ਚ ਲੋਟ ਆ ਜੂ। ਹਾਂ, ਕੁਝ ਨਹੀਂ ਤੈਨੂੰ।
ਥੱਪੜ ਕੀ ਲਾਈ ਹੈ ਬਾਈ ਸੀਰੇ ਯਾਰ? ਆਹ ਬਾਪੂ ਆ ਵਿਚਾਰਾ ਗਰੀਬ ਬੰਦਾ ਯਾਰ।
ਇਹਦਾ ਵਿਚਾਰਾ
ਇਹ ਗਰੀਬ ਬੰਦਾ ਸੀਰੀ ਰਲਦਾ ਬਾਈ ਨਾਲ ਰਲਿਆ ਵਾ, ਇਹਦੇ ਨਾਲ ਬਾਈ ਨਾਲ।
ਨਾਲੇ ਉਹਦੀ ਸਿਹਤ ਦੇਖ ਲੈ ਵਿਚਾਰੇ ਦੀ, ਨਾਲੇ ਆਹ ਦੇਖ ਲੈ ਇਹਦੀ।
ਵੀ ਮਾਂ ਪਿਓ ਵਿਚਾਰਾ ਮਸਾਂ ਦਾ ਤੈਨੂੰ ਪਾਲਦਾਗਾ।
ਉਹ ਮੈਨੂੰ ਲਿਆ ਸੀ ਤਾਂ ਇਹ।
ਐਡੀ ਦੇ।
ਠੀਕ ਆ, ਠੀਕ ਆ।
ਬਈ ਆਹ ਸੰਘੇੜੇ ਦੇ ਹਾਲਾਤ ਨੇ ਬਾਈ, ਬਰਨਾਲੇ ਦੇ ਲਾਗੇ ਸੰਘੇੜਾ ਪਿੰਡ ਆ, ਸੀਰਾ ਵੀ ਵਿੱਚ ਹੀ ਆ।
ਤੇ ਮੇਰੀ ਆਵਾਜ਼ ਆਉਣ ਦੇ ਵਿੱਚ।
ਆਹ ਦੇਖ, ਮੈਂ ਕਿਹਾ ਵੀਰੇ ਬੋਲ।
ਆਹ ਦੀਵਾਲੀ ਦੇ ਦਿਨ ਤੇ ਹਨਾ।
ਇੱਧਰ ਚੱਕ।
ਮੇਰੀ ਆਵਾਜ਼ ਜਾ ਰਹੀ ਆ?
ਜਾ ਰਹੀ ਹੈ ਵੀਰੇ, ਜਾ ਰਹੀ ਹੈ ਸੀਰੇ, ਬੋਲ ਵੀਰੇ ਯਾਰ।
ਆਹ ਜਵਾਨੀ ਦਾ ਘਾਣ ਹੋ ਰਿਹਾ ਦੇਖ ਨਾ। ਮੁੱਖ ਮੰਤਰੀ ਸਾਡਾ ਕਹਿੰਦਾ ਵੀ ਪੰਜਾਬ ਚੋਂ ਨਸ਼ਾ ਬੰਦ ਹੋ ਗਿਆ ਤੇ ਅੱਜ ਦੀਵਾਲੀ ਦਾ ਤਿਉਹਾਰ ਸੀ। ਮੈਂ ਪਹਿਲਾਂ ਵੀ ਕਿਹਾ ਸੀ ਵੀ ਅੱਜ ਦੇ ਦਿਨ ਸਭ ਤੋਂ ਵੱਧ ਦੀਵਾਲੀ ਤੇ ਨਸ਼ਾ ਵਿਕੂਗਾ ਤੇ ਆਹ ਹਾਲਾਤ ਨੇ ਸਾਡੇ ਨੌਜਵਾਨਾਂ ਦੇ। ਕਿਹੜੇ ਚਾਅ ਨਾਲ ਅਸੀਂ ਦੀਵਾਲੀਆਂ ਮਨਾਈਏ ਬਾਈ, ਦੱਸੋ।
ਉਹ ਇਹਦਾ ਯਾਰ ਦੇਖ ਲਿਆ ਹੁਣ, ਇੱਥੇ ਡਿੱਗਾ ਪਿਆ, ਨਹੀਂ ਚੱਲ ਜਾਂਦਾ ਇਹ।
ਇਹ ਰਾਜੂ।
ਹਾਂਜੀ ਵੀਰੇ।
ਇਹ ਰਾਜੂ, ਬਰਨਾਲੇ ਕਿੱਥੇ ਦੀ ਵੀਡੀਓ?
ਵੀਰੇ, ਬਰਨਾਲੇ ਸੰਘੇੜੇ ਪਿੰਡ ਦੀ ਵੀਡੀਓ ਆ ਇਹ। ਐਮਸੀ ਸਾਹਿਬ ਦੇ ਮੁੰਡੇ ਖੜ, ਐਮਸੀ ਸਾਹਿਬ ਦਾ ਮੁੰਡਾ ਖੜਾ ਗਾ ਇਹ।
ਇਹ ਆਪਾਂ ਤਾਂ ਵੀਰੇ ਦੇਖ ਲਿਆ।
ਸੰਘੇੜੇ ਪਿੰਡ ਦੇ ਮੁੰਡੇ ਨੇ, ਖੇਤ ਆ ਇੱਥੇ, ਕੁਦਰਤੀ ਨਿਗਾਹ ਵੱਜ ਗਈ। ਉਹ ਕੁਝ ਭਰਾ ਆਪਣੇ ਹੋਰ ਖੜੇ ਨੇ।
ਇਹਦੀ ਜਾਨ ਬਚਾਓ।
ਆ ਗਿਆ, ਆ ਗਿਆ। ਕੌਣ ਆ ਗਿਆ?
ਬਾਈ ਲਾਜ ਅਸੀਂ ਕੀ ਕਰੇ ਤੇ ਪਿੰਡ ਚੋਂ ਫੋਨ ਕੀਤੇ ਨੇਗੇ, ਪਿੰਡਾਂ ਦੇ ਵਿੱਚੋਂ ਮੁੰਡੇ ਬੁਲਾਏ ਨੇ, ਜਿਹੜੇ ਲਾਗੇ ਲਾਗੇ ਪਿੰਡ ਨੇ, ਉਹ ਬਾਈ ਬੁਲਾਏ ਨੇਗੇ, ਉਹਨਾਂ ਨੂੰ ਸੱਦਿਆ ਹੈਗਾ ਹਨਾ।
ਕੌਣ
ਤੇ ਆਹ ਸੀਰੇ ਬਾਈ, ਤੇਰੀ ਵੀਡੀਓ ਵਿੱਚ ਚੱਲੀ ਜਾਂਦਾ ਉਹ।
ਆ ਜਾ।
ਆ ਦੇਖ ਲੈ ਕਾਲੇ ਬਾਈ, ਆ ਦੇਖ ਲੈ।
ਓਏ ਇਹਦਾ ਜੀਤ ਨੇ ਦੱਸਿਆ ਮੈਨੂੰ, ਕਹਿੰਦਾ ਤੇਰੇ ਡਿੱਗਿਆ ਪਿਆ ਕੋਈ।
ਠੀਕ ਆ, ਠੀਕ ਆ ਵੀਰੇ।
ਮੈਂ ਕਿਹਾ ਚੱਲ ਆਪਾਂ ਦੇਖ ਕੇ ਆਈਏ।
ਚਲੋ ਸੀਰੇ ਵੀਰੇ, ਕਰਦੀ ਆ ਹਾਂ ਮਾੜੀ ਕਿਰਪਾ ਹਨਾ ਭਰਾ ਬਣ ਕੇ ਯਾਰ। ਤੇ ਇਹਨੂੰ ਮਾੜਾ ਦੇਖੋ, ਆਹ ਮੁੰਡੇ ਦੀ, ਆਹ ਦੇਖ ਲੈ, ਆਹ ਦੇਖ ਲੈ ਭਰਾ ਮੇਰੇ।
ਅਸੀਂ ਦੇਖ ਲਿਆਗਾ, ਬਾਈਆਂ ਨੇ ਦੇਖ ਲਿਆ।
ਬਾਈ ਨੌਜਵਾਨ ਪੂਰਾ ਚੋਬਰ ਆ ਯਾਰ ਮੁੰਡਾ। ਮੈਂ ਕਿਹਾ ਬਾਈ ਯਾਰ ਸੀਰੇ ਪੂਰਾ ਨੌਜਵਾਨ ਲੈ।
ਹੱਥ 'ਚ ਟੀਕਾ ਲੱਗਿਆ ਹੋਇਆ।
ਆਹ ਟੀਕਾ ਲੱਗਿਆ ਹੋਇਆ ਵੀਰੇ, ਦੇਖ ਲੈ।
ਸਿਰਿੰਜ ਦੇਖ ਸੀਰੇ, ਸਿਰਿੰਜ ਦੇਖ।
ਲੈ ਵੀਰੇ ਦੇ ਹਾਲਾਤ ਨੇ ਇਹ ਤੇ ਸਾਡੇ।
ਇਹਦਾ ਅੱਖਾਂ ਚੜਾਈ ਜਾਂਦਾ, ਇਹਨੂੰ ਹਸਪਤਾਲ।
ਇਹਦਾ ਬਾਪੂ ਕੌਣ ਹੈਗਾ? ਬਾਪੂ ਆਹ ਹੈਗਾ ਇਹਦਾ? ਆ ਇਹਦੇ ਬਾਪੂ ਆ ਵੀਰੇ।
ਹਾਂ, ਕੁਝ ਨਹੀਂ ਇਹਨੂੰ।
ਥੱਪੜ ਕੀ ਲਾਈਏ ਬਾਈ ਸੀਰੇ ਯਾਰ, ਆਹ ਬਾਪੂ ਆ ਵਿਚਾਰਾ ਗਰੀਬ ਬੰਦਾ ਯਾਰ।
ਇਹਦਾ ਵਿਚਾਰਾ
ਇਹ ਗਰੀਬ ਬੰਦਾ ਸੀਰੀ ਰਲਦਾ ਬਾਈ ਨਾਲ ਰਲਿਆ ਵਾ, ਇਹਦੇ ਨਾਲ ਬਾਈ ਨਾਲ।
ਨਾਲੇ ਉਹਦੀ ਸਿਹਤ ਦੇਖ ਲੈ ਵਿਚਾਰੇ ਦੀ, ਨਾਲੇ ਆਹ ਦੇਖ ਲੈ ਇਹਦੀ।
ਵੀ ਮਾਂ ਪਿਓ ਵਿਚਾਰਾ ਮਸਾਂ ਦਾ ਤੈਨੂੰ ਪਾਲਦਾਗਾ।
ਉਹ ਮੈਨੂੰ।